ਅੰਦਰ ਜਾਵਾਂਗੇ ਤਾਂ ਦਫ਼ਤਰ ਦੇ ਅੰਦਰ ਜਾ ਕੇ ਅੰਦਰ ਦਫ਼ਤਰ ਮੰਲਾਂਗੇ ਅੱਜ ਕਰਨਦਾਂ ਦੇ ਵਿੱਚ ਆਪਾਂ ਪੰਜਾਬ ਸਰਕਾਰ ਕੋਲ ਦਸਣ ਆਏ ਆਂ ਕਿ ਜਿਹੜੇ ਮੁਲਾਜ਼ਮ ਚਲਾਏ 2020 ਤੋਂ ਬਾਅਦ ਭਰਤੀ ਹੋਏ ਆ ਉਹ ਪੰਜਾਬ ਦੇ ਮੁਲਾਜ਼ਮ ਨੇ ਪੰਜਾਬ ਦੇ ਵਾਸੀ ਆ ਪੰਜਾਬ ਦੇ ਨਾਗਰਿਕ ਨੇ ਪਰ ਉਹਨਾਂ ਤੇ ਜਬਰੀ ਜਿਹੜਾ ਉਹ ਕੇਂਦਰ ਦਾ ਪੇਸਕੇਲ ਜਿਹੜਾ ਲਾਗੂ ਪਿਆ ਜਾ ਰਿਹਾ ਹੈ ਜਦ ਕਿ ਪੰਜਾਬ ਦਾ ਪੇਸਕੇਲ ਜਿਹੜਾ ਨਹੀਂ ਦਿੱਤਾ ਜਾ ਰਿਹਾ ਇਸ ਕਰਕੇ ਅੱਜ ਸਾਰੇ ਮੁਲਾਜ਼ਮ ਜਿਹੜੇ ਆ ਇਕੱਠੇ ਹੋ ਕੇ ਮੰਗ ਕਰਨ ਆਏ ਆ ਕਿ ਪੰਜਾਬ ਸਰਕਾਰ ਦੇ ਮੁਲਾਜ਼ਮਾਂ ਉੱਤੇ ਜਿੱਦਾਂ ਪੁਰਾਣੇ ਮੁਲਾਜ਼ਮਾਂ ਤੇ ਪੇ ਕਮਿਸ਼ਨ ਜਿਹੜਾ ਪੰਜਾਬ ਦਾ ਲਾਗੂ ਹੁੰਦਾ ਉਹ ਪੰਜਾਬ ਦੇ ਬੇ ਕਮਿਸ਼ਨ ਲਾਗੂ ਹੋਏ ਪਰ ਹੈਰਾਨੀ ਦੀ ਗੱਲ ਇਹ ਆ ਕਿ ਜਦੋਂ ਸੈਂਟਰ ਦਾ ਵੀ ਪੇਸ ਗਲ ਦਿੱਤਾ ਜਾਂਦਾ ਹੈ ਤੇ ਉਦੋਂ ਵੀ ਸੈਂਟਰ ਦੇ ਭੱਤੇ ਨਹੀਂ ਭੱਤੇ ਕਹਿੰਦੇ ਪੰਜਾਬ ਦੇ ਲੋ ਜਿਹੜੇ ਘਟਵਾ ਇਸ ਕਰਕੇ ਹਰ ਥਾਂ ਤੇ ਪੰਜਾਬ ਸਰਕਾਰ ਜਿਹੜੀ ਮੁਲਾਜ਼ਮਾਂ ਨਾਲ ਅਗਨੋਰ ਧੱਕਾ ਕਰ ਰਹੀ ਹੈ ਤੁਸੀਂ ਦੇਖੋ ਵੀ ਪੰਜਾਬ ਸਰਕਾਰ ਨੇ 16% ਡੀਏ ਮੁਲਾਕੇ ਜਿਹੜਾ ਸਾਡੇ ਤੋਂ ਹਿਮਾਚਲ ਹਰਾੜੇ ਤੋਂ ਵੀ 16% ਡੀਏ ਸਾਨੂੰ ਘਟ ਦਿੱਤਾ ਜਾ ਰਿਹਾ ਜਿਹੜੀ 4 ਨੂੰ 14 ਏਸੀਪੀ ਸਕੀਮ ਆ ਉਹ ਵੀ ਬੰਦ ਕੀਤੀ ਗਈ ਆ ਪੁਰਾਣੀ ਪੈਨਸ਼ਨ ਵਾਲੇ ਮੁਲਾਜ਼ਮ ਵੀ ਅੱਜ ਸਾਰੇ ਇਥੇ ਝੰਡਾ ਮਾਰਚ ਕਰ ਰਹੇ ਆ ਇਸ ਹਲਕੇ ਦੇ ਵਿੱਚ ਪੁਰਾਣੀ ਪੈਨਸ਼ਨ ਵੀ ਬਹਾਲ ਨਹੀਂ ਕੀਤੀ ਗਈ ਜਿਹੜੇ ਕਿ ਮੁਲਾਜ਼ਮਾਂ ਨਾਲ ਜਿਹੜੇ ਵੀ ਚੋਣ ਵਾਦੇ ਕੀਤੇ ਗਏਗੇ ਪੰਜਾਬ ਸਰਕਾਰ ਵੱਲੋਂ ਮੁੱਖ ਮੰਤਰੀ ਬਲੋਂ ਸੇ ਮਾਲ ਦੀ ਸਰਕਾਰ ਵੱਲੋਂ ਉਹ ਵਾਦੇ ਪੂਰੇ ਨਹੀਂ ਕੀਤੇ ਗਏ ਇਸ ਦੇ ਉਹਦੇ ਵਿਰੋਧ ਚ ਸਾਰੇ ਮੁਲਾਜ਼ਮ ਜਿਹੜੇ ਇੱਥੇ ਤਰਨਤਾਰਨ ਵਿੱਚ ਆਪਣਾ ਰੋਸ ਜਹਾਰ ਕਰਨਾ ਆਏ ਆ ਇਹ ਲਗਭਗ ਸਾਰੀਆਂ ਜਿਹਦੇ ਪੰਜਾਬ ਦੇ ਜਿਹੜੇ ਜਲਾਏ 2020 ਤੋਂ ਬਾਅਦ ਚ ਭਰਤੀ ਮੁਲਾਜ਼ਮ ਹੋਇਆ ਉਹਨਾਂ ਸਾਰਿਆਂ ਦਾ ਜਿਹੜਾ ਸਾਂਝਾ ਫਰੰਟ ਬਣਿਆ ਪੰਜਾਬ ਇਹ ਬਹਾਲੀ ਫਰੰਟ ਉਹਦੇ ਵੱਲੋਂ ਇਹ ਪੰਜਾਬ ਚ ਪੁਰਾਣੀ ਪੈਨਸ਼ਨ ਭਾਲੀ ਉਹਨਾਂ ਦੇ ਸਾਰੇ ਝਡਾਵਾ ਜਿਹੜਾ ਕੀਤਾ ਜਾ ਰਿਹਾ ਤੇ ਬੇਰਜ਼ਗਾਰੀ ਜਿਹੜੇ ਤੁਹਾਡੇ ਸਾਹਮਣੇ ਧਰਨਾ ਦੇ ਰਹੇ ਆ ਕੀ ਪੀ ਬੰਦੀ ਵੱਲੋਂ ਕਿਉਂ ਧਰਨਾ ਲਗਾਇਆ ਗਿਆ ਜੀ ਪੰਜਾਬ ਪੇ ਸਕੇਲ ਸਾਂਝਾ ਫਰੰਟ ਪੰਜਾਬ ਵੱਲੋਂ ਜਿਹੜਾ ਜੀ ਇਹ ਧਰਨਾ ਲਗਾਇਆ ਗਿਆ ਜਦੋਂ ਇਹ ਸਰਕਾਰ ਸੱਤਾ ਦੇ ਵਿੱਚ ਨਹੀਂ ਸੀ ਆਈ ਤੇ ਜਿਹੜੀ ਕਾਂਗਰਸ ਸਰਕਾਰ ਦੇ ਕੀਪਾ ਮੰਤਰੀ ਆ ਮੰਤਰੀ ਦਬਾਦਲ ਤੇ ਉਸ ਦੇ ਵੱਲੋਂ ਜਿਹੜਾ ਉਹ ਜਿਹੜਾ ਪੰਜਾਬ ਦੇ ਮੁਲਾਜ਼ਮਾਂ ਤੇ ਜਿਹੜਾ ਸੈਂਟਰ ਪੇ ਸਕੇਲ ਜਿਹੜਾ ਲਾਗੂ ਕਰ ਦਿੱਤਾ ਗਿਆ ਸੀ ਪਰ ਜਦੋਂ ਇਹ ਸਰਕਾਰ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਇਹਨਾਂ ਵਾਅਦਾ ਕੀਤਾ ਸੀ ਕਿ ਅਸੀਂ ਸੱਤਾ ਦੇ ਵਿੱਚ ਆਉਣ ਤੋਂ ਬਾਅਦ ਜਿਹੜਾ ਪੰਜਾਬ ਦੇ ਮੁਲਾਜ਼ਮ ਜਦੋਂ ਪੰਜਾਬ 'ਚ ਨੌਕਰੀ ਕਰਦੇ ਆ ਤਾਂ ਉਹਨੂੰ ਅਸੀਂ ਪੰਜਾਬ ਪੇ ਸਕਿੱਲ ਜਿਹੜਾ ਦੇਵਾਂਗੇ ਪਰ 3.5 ਸਾਲ ਬੀਤ ਜਾਣ ਦੇ ਬਾਵਜੂਦ ਕੋਰਟ ਦੇ ਵਿੱਚੋਂ ਸਾਰਾ ਕੁਝ ਮੁਲਾਜ਼ਮਾਂ ਦੇ ਹੱਕ 'ਚ ਹੋਣ ਦੇ ਬਾਵਜੂਦ ਜਿਹੜੀ ਅੱਜ ਉਹ ਸਰਕਾਰ ਆ ਪੰਜਾਬ ਦੇ ਮੁਲਾਜ਼ਮਾਂ ਨੂੰ ਪੰਜਾਬ ਪੇ ਸਕਿੱਲ ਦੇਣ ਤੋਂ ਜਿਹੜੀ ਅਨਾਕਾਨੀ ਕਰ ਰਹੀ ਆ ਉਹੋ ਹੀ ਅਸੀਂ ਇਤੋਂ ਦੇ ਲੋਕਾਂ ਨੂੰ ਦੱਸਣ ਆਏ ਆ ਕਿ ਜਿਹੜਾ ਹੁਣ ਇਹ ਇਲੈਕਸ਼ਨ ਆ ਇਹ ਸਰਕਾਰ ਤੋਂ ਬੜਾ ਬਚ ਕੇ ਰਿਹਾ ਜੇ ਇਹ ਹਾਥੀ ਦੇ ਦੰਦ ਖਾਣ ਨੂੰ ਕੁਝ ਹੋਰ ਤੇ ਵਿਖਾਉਣ ਨੂੰ ਕੁਝ ਹੋਰ ਆ ਆਪਾਂ ਨੂੰ ਬੜੇ ਵੱਡੇ ਲੈਵਲ ਤੇ ਇਹਨੂੰ ਸਰਕਾਰ ਨੂੰ ਜਿਸ ਤਰ੍ਹਾਂ ਆਪਾਂ ਬੜੀ ਤੇਜ਼ੀ ਨਾਲ ਲੈ ਕੇ ਆਏ ਸੀ ਔਨੀ ਤੇਜ਼ੀ ਨਾਲ ਬਾਹਰ ਘਟਣਾ ਪੈਣਾ ਹੈ ਨਹੀਂ ਤਾਂ ਜਿਹੜਾ ਪੰਜਾਬ ਆ ਉਹ ਭਈਆਂ ਦੇ ਹੱਥ ਹੱਥ ਵਿੱਚ ਚਲਾ ਜਾਣਾ ਜਿਹੜੇ ਭਈਏ ਦਿੱਲੀੋਂ ਆਣ ਕੇ ਜਿਹੜੇ ਪੰਜਾਬ ਤੇ ਜਿਹੜਾ ਰਾਜ ਕਰਨਗੇ ਇੱਕ ਜਿਹੜਾ ਆਪਣਾ ਮੁੱਖ ਮੰਤਰੀ ਆ ਉਹ ਇੱਕ ਸਿਰਫ ਮਖੋਟਾ ਪਾ ਕੇ ਮੁੱਖ ਮੰਤਰੀ ਆ ਜਿਹੜੀ ਸਰਕਾਰ ਆ ਉਹ ਦਿੱਲੀੋਂ ਚੱਲ ਰਹੀ ਆ ਤਾਂ ਇਹ ਅਸੀਂ ਲੋਕਾਂ ਨੂੰ ਦੱਸਣਾ ਆ ਇਹ ਜਿਹੜੇ ਵਾਅਦੇ ਅੱਜ ਵੀ ਵਾਅਦੇ ਕਰ ਰਹੇ ਆ ਲੋਕਾਂ ਦੇ ਨਾਲ ਉਹ ਕਿਸੇ ਵੀ ਤਰ੍ਹਾਂ ਦੇ ਵਾਅਦੇ ਜਿਹੜੇ ਆ ਉਹ ਪੂਰੇ ਨਹੀਂ ਕੀਤੇ ਜਾਣੇ ਸਿਰਫ ਵੋਟਾਂ ਲੈ ਕੇ ਇਨਾਂ ਕੋ ਚਲੇ ਜਾਣਾ ਬਾਅਦ ਇਨਾਂ ਕਿਸੇ ਦੀ ਜਿਹੜੀ ਕੋਈ ਵੀ ਸਾਰਾ ਜਿਹੜੀ ਨਹੀਂ ਲੰਗੀ